ਬੇਘਰ ਹੋਏ ਕਰੋੜਾਂ ਲੋਕ, ਰਿਪੋਰਟ 'ਚ ਹੋਇਆ ਵੱਡਾ ਖੁਲਾਸਾ, ਲਗਾਤਾਰ ਵਿਗੜ ਰਹੇ ਨੇ ਹਾਲਾਤ। ਟਰੰਪ ਵਿਰੁੱਧ ਮੇਅਰ ਹੋ ਗਏ ਇਕੱਠੇ, ਪ੍ਰਵਾਸੀਆਂ ਦੇ ਹੱਕ 'ਚ ਕਰ ਦਿੱਤਾ ਵੱਡਾ ਐਲਾਨ, ਅਮਰੀਕਾ 'ਚ ਮੱਚੀ ਹਾਹਾਕਾਰ। ਆਸਟ੍ਰੇਲੀਆ ਤੋਂ ਆਈ ਖਬਰ ਨੇ ਪੰਜਾਬੀ ਕੀਤੇ ਹੈਰਾਨ, ਸਟੂਡੈਂਟਸ ਦੀ ਤਸਕਰੀ ਦਾ ਮਾਮਲਾ, ਪੁਲਿਸ ਵੱਲੋਂ ਜਾਂਚ ਜਾਰੀ। ਅਮਰੀਕਾ 'ਚ ਵਾਪਰਿਆ ਸੜਕ ਹਾਦਸਾ, ਪੰਜਾਬੀ ਦੀ ਗਈ ਜਾਨ, ਟਰਾਲਾ ਚਲਾਉਣ ਦਾ ਕਰਦਾ ਸੀ ਕੰਮ। ਸੰਯੁਕਤ ਰਾਸ਼ਟਰ ਸ਼ਰਨਾਰਥੀ ਏਜੰਸੀ ਦਾ ਕਹਿਣਾ ਹੈ ਕਿ ਦੁਨੀਆ ਭਰ 'ਚ ਹਿੰਸਾ ਤੇ ਸ਼ੋਸ਼ਣ ਕਾਰਨ ਜ਼ਬਰੀ ਬੇਘਰ ਹੋਏ ਲੋਕਾਂ ਦੀ ਗਿਣਤੀ ਬਾਰਾਂ ਪੁਆਇੰਟ ਦੋ ਕਰੋੜ ਤੋਂ ਟੱਪ ਗਈ ਹੈ, ਜੋ ਪਿਛਲੇ ਸਾਲ ਮੁਕਾਬਲੇ ਤਕਰੀਬਨ ਵੀਹ ਲੱਖ ਵੱਧ ਹੈ ਤੇ ਪਿਛਲੇ ਦਹਾਕੇ ਮੁਕਾਬਲੇ ਤਕਰੀਬਨ ਦੁੱਗਣੀ ਹੈ। U N H C R ਮੁਖੀ ਫਿਲਿਪੋ ਗ੍ਰਾਂਡੀ ਨੇ ਨਾਲ ਹੀ ਪਿਛਲੇ ਛੇ ਮਹੀਨਿਆਂ 'ਚ ਕੁਝ ਆਸ ਦੀਆਂ ਕਿਰਨਾਂ ਵੱਲ ਵੀ ਇਸ਼ਾਰਾ ਕੀਤਾ, ਜਿਨ੍ਹਾਂ 'ਚ ਤਕਰੀਬਨ ਵੀਹ ਲੱਖ ਸੀਰੀਆਈ ਲੋਕਾਂ ਦੀ ਘਰ ਵਾਪਸੀ ਸ਼ਾਮਲ ਹੈ। ਇਹ ਦੇਸ਼ ਤਕਰੀਬਨ ਦਹਾਕੇ ਤੋਂ ਖਾਨਾ ਜੰਗੀ ਦੀ ਮਾਰ ਝੱਲ ਰਿਹਾ। ਇਹ ਨਤੀਜੇ ਸ਼ਰਨਾਰਥੀ ਏਜੰਸੀ ਵੱਲੋਂ ਆਪਣੀ ਆਲਮੀ ਰਿਪੋਰਟ ਜਾਰੀ ਕੀਤੇ ਜਾਣ ਮਗਰੋਂ ਸਾਹਮਣੇ ਆਏ ਨੇ, ਜਿਸ 'ਚ ਕਿਹਾ ਗਿਆ ਕਿ ਅਪ੍ਰੈਲ ਤੱਕ ਜੰਗ, ਹਿੰਸਾ ਤੇ ਤਸ਼ੱਦਦ ਕਾਰਨ ਵਿਦੇਸ਼ ਗਏ ਜਾਂ ਆਪਣੇ ਦੇਸ਼ ਅੰਦਰ ਬੇਘਰ ਹੋਏ ਲੋਕਾਂ ਦੀ ਗਿਣਤੀ ਵੱਧ ਕੇ ਬਾਰਾਂ ਪੁਆਇੰਟ ਇੱਕੀ ਕਰੋੜ ਹੋ ਗਈ ਹੈ, ਜੋ ਇੱਕ ਸਾਲ ਪਹਿਲਾਂ ਬਾਰਾਂ ਕਰੋੜ ਸੀ। ਇਹਨਾਂ 'ਚ ਅੰਦਰੂਨੀ ਤੌਰ ਤੇ ਬੇਘਰ ਹੋਏ ਲੋਕਾਂ ਦੀ ਗਿਣਤੀ ਪਿਛਲੇ ਸਾਲ ਨਾਲੋਂ ਵੱਧ ਕੇ ਸੱਤ ਪੁਆਇੰਟ ਪੈਂਤੀ ਕਰੋੜ ਹੋ ਗਈ ਹੈ। ਰਿਪੋਰਟ ਅਜਿਹੇ ਸਮੇਂ 'ਚ ਆਈ ਹੈ ਜਦ ਮਨੁੱਖੀ ਸਹਾਇਤਾ ਸਮੂਹਾਂ ਨੂੰ ਅਮਰੀਕਾ ਤੇ ਹੋਰ ਪੱਛਮੀ ਮੁਲਕਾਂ ਦੇ ਬਜਟ 'ਚ ਕਟੌਤੀ ਦਾ ਸਾਹਮਣਾ ਕਰਨਾ ਪੈ ਰਿਹਾ। ਏਜੰਸੀ ਨੇ ਕਿਹਾ ਕਿ ਖਾਨਾ ਜੰਗੀ ਦਾ ਸਾਹਮਣਾ ਕਰ ਰਹੇ ਸੁਡਾਨ 'ਚ ਇੱਕ ਪੁਆਇੰਟ ਚਾਰ ਕਰੋੜ ਜਦਕਿ ਸੀਰੀਆ 'ਚ ਇੱਕ ਪੁਆਇੰਟ ਪੈਂਤੀ ਕਰੋੜ ਲੋਕ ਬੇਘਰ ਹੋਏ ਨੇ। U N H C R ਨੇ ਕਿਹਾ ਕਿ ਅਫਗਾਨਿਸਤਾਨ 'ਚ ਇੱਕ ਕਰੋੜ ਤੋਂ ਵੱਧ ਲੋਕਾਂ ਨੂੰ ਜਬਰੀ ਬੇਘਰ ਕੀਤਾ ਤੇ ਤਕਰੀਬਨ ਅਠਾਸੀ ਲੱਖ ਲੋਕ ਯੂਕਰੇਨ ਦੇ ਅੰਦਰ ਜਾਂ ਬਾਹਰ ਬੇਘਰ ਹੋਏ ਨੇ। ਅਮਰੀਕਾ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਲਾਸ ਐਂਜਲਸ ਖੇਤਰ ਦੇ ਕਈ ਮੇਅਰ ਇਕੱਠੇ ਹੋਏ ਅਤੇ ਉਹਨਾਂ ਨੇ ਟਰੰਪ ਪ੍ਰਸ਼ਾਸਨ ਤੋਂ ਪ੍ਰਵਾਸੀਆਂ ਵਿਰੁੱਧ ਤੇਜ਼ ਕੀਤੇ ਜਾ ਰਹੇ ਛਾਪਿਆਂ ਨੂੰ ਰੋਕਣ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਇਸ ਕਾਰਵਾਈ ਨਾਲ ਉਹਨਾਂ ਦੇ ਸ਼ਹਿਰ ਵਿੱਚ ਡਰ ਫੈਲ ਗਿਆ ਤੇ ਦੇਸ਼ ਭਰ ਵਿੱਚ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ। ਹਾਲਾਂਕਿ ਇਸ ਗੱਲ ਦਾ ਕੋਈ ਸੰਕੇਤ ਨਹੀਂ ਹੈ ਕਿ ਰਾਸ਼ਟਰਪਤੀ ਡੋਨਲਡ ਟਰੰਪ ਉਹਨਾਂ ਦੀ ਮੰਗ ਵੱਲ ਕੋਈ ਧਿਆਨ ਦੇਣਗੇ। ਲਾਸ ਐਂਜਲਸ ਖੇਤਰ ਦੇ ਮੇਅਰਾਂ ਅਤੇ ਸਿਟੀ ਕੌਂਸਲ ਮੈਂਬਰਾਂ ਨੇ ਵੀ ਟਰੰਪ ਪ੍ਰਸ਼ਾਸਨ ਤੋਂ ਛਾਪਿਆਂ ਦੌਰਾਨ ਇਮੀਗ੍ਰੇਸ਼ਨ ਏਜੰਟਾਂ ਦੇ ਨਾਲ ਹਥਿਆਰਬੰਦ ਸੈਨਿਕਾਂ ਦੀ ਤਾਇਨਾਤੀ ਬੰਦ ਕਰਨ ਦੀ ਮੰਗ ਕੀਤੀ ਹੈ। ਪੈਰਾਮਾਉਂਟ ਡਿਪਟੀ ਮੇਅਰ ਬ੍ਰੈਂਡਾ ਓਲਮੋਸ ਨੇ ਕਿਹਾ ਕਿ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਕਿਰਪਾ ਕਰਕੇ ਮੇਰੀ ਗੱਲ ਸੁਣੋ, ਸਾਡੇ ਖੇਤਰ ਦੇ ਵਸਨੀਕਾਂ ਨੂੰ ਡਰਾਉਣਾ ਬੰਦ ਕਰੋ। ਲਾਸ ਐਂਜਲਸ ਦੇ ਮੇਅਰ ਅਤੇ ਡੈਮੋਕ੍ਰੈਟਿਕ ਪਾਰਟੀ ਦੇ ਨੇਤਾ ਕੇਰਨ ਵਾਸ, ਜੋ ਪ੍ਰੈਸ ਕਾਨਫਰੰਸ ਦੌਰਾਨ ਹੋਰ ਮੇਅਰਾਂ ਨਾਲ ਮੌਜੂਦ ਸਨ, ਉਹਨਾਂ ਨੇ ਕਿਹਾ ਕਿ ਵਾਈਟ ਹਾਊਸ ਦੇ ਇਸ਼ਾਰੇ ਤੇ ਛਾਪਿਆਂ ਰਾਹੀਂ ਡਰ ਫੈਲਾਇਆ ਜਾ ਰਿਹਾ। ਲਾਸ ਐਂਜਲਸ ਵਿੱਚ ਇੱਕ ਰਾਤ ਦਾ ਕਰਫਿਊ ਸ਼ੁਰੂ ਹੋ ਗਿਆ, ਜੋ ਸ਼ਹਿਰ ਦੇ ਦੋ ਪੁਆਇੰਟ ਪੰਜ ਵਰਗ ਕਿਲੋਮੀਟਰ ਖੇਤਰ ਵਿੱਚ ਜਿੰਨਾ ਚਿਰ ਲੋੜ ਹੋਵੇ ਲਾਗੂ ਰਹੇਗਾ। ਲਾਸ ਐਂਜਲਸ ਖੇਤਰ ਦਾ ਖੇਤਰਫਲ ਲਗਭਗ ਬਾਰਾਂ ਸੌ ਪਚਾਨਵੇਂ ਵਰਗ ਕਿਲੋਮੀਟਰ ਹੈ। ਵਾਸ ਨੇ ਕਿਹਾ ਕਿ ਜੇ ਇਹ ਛਾਪੇਮਾਰੀ ਜਾਰੀ ਰਹਿੰਦੀ ਹੈ, ਜੇਕਰ ਸਾਡੀਆਂ ਸੜਕਾਂ ਤੇ ਸੈਨਿਕ ਤਾਇਨਾਤ ਕੀਤੇ ਜਾਂਦੇ ਨੇ, ਤਾਂ ਮੈਨੂੰ ਲੱਗਦਾ ਹੈ ਕਿ ਕਰਫਿਊ ਜਾਰੀ ਰਹੇਗਾ। ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਨੇ ਸੰਘੀ ਅਦਾਲਤ ਨੂੰ ਛਾਪੇਮਾਰੀ ਵਿੱਚ ਫੌਜਾਂ ਦੀ ਵਰਤੋਂ ਨੂੰ ਤੁਰੰਤ ਰੋਕਣ ਦੀ ਅਪੀਲ ਕੀਤੀ। ਇਸ ਦੌਰਾਨ ਪੁਲਿਸ ਵਿਭਾਗ ਅਨੁਸਾਰ ਲਾਸ ਐਂਜਲਸ ਪੁਲਿਸ ਨੇ ਵਿਰੋਧ ਪ੍ਰਦਰਸ਼ਨਾਂ ਦੇ ਸੰਬੰਧ ਵਿੱਚ ਸ਼ਨੀਵਾਰ ਤੋਂ ਲਗਭਗ ਚਾਰ ਸੌ ਲੋਕਾਂ ਨੂੰ ਗ੍ਰਿਫਤਾਰ ਅਤੇ ਹਿਰਾਸਤ ਵਿੱਚ ਲਿਆ। ਪੁਲਿਸ ਅਨੁਸਾਰ ਜ਼ਿਆਦਾਤਰ ਲੋਕਾਂ ਨੂੰ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਦੀਆਂ ਬੇਨਤੀਆਂ ਦੀ ਉਲੰਘਣਾ ਕਰਕੇ ਖੇਤਰ ਨਾ ਛੱਡਣ ਲਈ ਗ੍ਰਿਫਤਾਰ ਕੀਤਾ ਗਿਆ ਹੈ। ਆਸਟ੍ਰੇਲੀਆ ਵਿੱਚ ਸਟੂਡੈਂਟਸ ਨੂੰ ਲਾਲਚ ਦੇ ਕੇ ਉਹਨਾਂ ਦੀ ਤਸਕਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਹਾਲ ਹੀ ਵਿੱਚ ਆਸਟ੍ਰੇਲੀਆਈ ਸੰਘੀ ਪੁਲਿਸ ਨੇ ਇੱਕ ਔਰਤ ਨੂੰ ਮਨੁੱਖੀ ਤਸਕਰੀ ਦੇ ਇਲਜ਼ਾਮ ਵਿੱਚ ਗ੍ਰਿਫਤਾਰ ਕੀਤਾ, ਜਿਸ ਤੇ ਕਥਿਤ ਤੌਰ ਤੇ ਪਾਪੂਆ ਨਿਊ ਗਿਨੀ ਦੇ ਸਟੂਡੈਂਟਸ ਨੂੰ ਜਾਲੀ ਸਕਾਲਰਸ਼ਿਪ ਦੇ ਕੇ ਆਸਟ੍ਰੇਲੀਆ ਲਿਆਉਣ ਅਤੇ ਫਿਰ ਉਹਨਾਂ ਦਾ ਸ਼ੋਸ਼ਣ ਕਰਨ ਦਾ ਇਲਜ਼ਾਮ ਹੈ। ਏ ਐਫ ਪੀ ਨੇ ਦੱਸਿਆ ਕਿ ਛਪੰਜਾ ਸਾਲਾ ਔਰਤ, ਜੋ ਕਿ ਆਸਟ੍ਰੇਲੀਆ ਤੇ ਨਾਈਜੀਰੀਆ ਦੀ ਦੋਹਰੀ ਨਾਗਰਿਕਤਾ ਰੱਖਦੀ ਹੈ, ਉਸ ਨੂੰ ਬੁੱਧਵਾਰ ਨੂੰ ਪੀ ਐਨ ਜੀ ਤੋਂ ਇੱਕ ਫਲਾਈਟ ਤੇ ਬ੍ਰਿਸਬੇਨ ਹਵਾਈ ਅੱਡੇ ਤੇ ਪਹੁੰਚਣ ਤੇ ਗ੍ਰਿਫਤਾਰ ਕੀਤਾ ਗਿਆ। ਉਸ ਤੇ ਇਕੱਤੀ ਅਪਰਾਧਾਂ ਦੇ ਦੋਸ਼ ਲਗਾਏ ਗਏ ਨੇ, ਜਿਨ੍ਹਾਂ ਵਿੱਚ ਵਿਅਕਤੀਆਂ ਦੀ ਤਸਕਰੀ ਦੇ ਚਾਰ ਦੋਸ਼, ਮਜ਼ਦੂਰੀ ਜਾਂ ਸੇਵਾਵਾਂ ਲਈ ਧੋਖੇਬਾਜ਼ ਭਰਤੀ ਤੇ ਚੌਦਾਂ ਇਲਜ਼ਾਮ ਅਤੇ ਅਜਿਹੇ ਵਿਵਹਾਰ ਵਿੱਚ ਸ਼ਾਮਲ ਹੋਣ ਤੇ ਤੇਰਾਂ ਇਲਜ਼ਾਮ ਸ਼ਾਮਲ ਨੇ, ਜਿਸ ਕਾਰਨ ਇੱਕ ਵਿਅਕਤੀ ਕਰਜ਼ੇ ਵਿੱਚ ਫਸ ਜਾਂਦਾ ਹੈ। ਇਸ ਸੰਬੰਧੀ ਆਸਟ੍ਰੇਲੀਆਈ ਸੰਘੀ ਅਧਿਕਾਰੀਆਂ ਨੇ ਜੁਲਾਈ ਦੋ ਹਜ਼ਾਰ ਬਾਈ ਵਿੱਚ ਇੱਕ ਜਾਂਚ ਸ਼ੁਰੂ ਕੀਤੀ, ਜਦ ਉਸ ਦੀ ਮਨੁੱਖੀ ਤਸਕਰੀ ਟੀਮ ਨੂੰ ਕਿਊਂਜ਼ਲੈਂਡ ਰਾਜ ਵਿੱਚ ਪੁਲਿਸ ਤੋਂ ਪੀ ਐਨ ਜੀ ਨਾਗਰਿਕਾਂ ਦੇ ਇੱਕ ਸਮੂਹ ਬਾਰੇ ਜਾਣਕਾਰੀ ਮਿਲੀ, ਜੋ ਪੜ੍ਹਾਈ ਕਰਨ ਲਈ ਆਸਟ੍ਰੇਲੀਆ ਚਲੇ ਗਏ ਸਨ, ਪਰ ਇਸ ਦੀ ਬਜਾਏ ਖੇਤਾਂ ਵਿੱਚ ਕੰਮ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ। ਏ ਐਫ ਪੀ ਨੇ ਇਲਜ਼ਾਮ ਲਗਾਇਆ ਕਿ ਮਾਰਚ ਦੋ ਹਜ਼ਾਰ ਇੱਕੀ ਅਤੇ ਜੁਲਾਈ ਦੋ ਹਜ਼ਾਰ ਤੇਈ ਵਿਚਕਾਰ ਔਰਤ ਪੰਦਰਾਂ ਪੀ ਐਨ ਜੀ ਨਾਗਰਿਕਾਂ ਨੂੰ ਪੂਰੀ ਵਿੱਦਿਅਕ ਸਕਾਲਰਸ਼ਿਪ ਦੇ ਵਾਅਦੇ ਤੇ ਆਸਟ੍ਰੇਲੀਆ ਲੈ ਕੇ ਆਈ। ਆਸਟ੍ਰੇਲੀਆ ਪਹੁੰਚਣ ਤੋਂ ਥੋੜੀ ਦੇਰ ਪਹਿਲਾਂ ਜਾਂ ਬਾਅਦ ਵਿੱਚ ਸਟੂਡੈਂਟਸ ਨੂੰ ਕਾਨੂੰਨੀ ਦਸਤਾਵੇਜ਼ ਤੇ ਦਸਤਖਤ ਕਰਨ ਲਈ ਮਜਬੂਰ ਕੀਤਾ ਗਿਆ, ਜੋ ਔਰਤ ਨੂੰ ਟਿਊਸ਼ਨ, ਹਵਾਈ ਕਿਰਾਏ, ਵੀਜ਼ਾ, ਬੀਮਾ ਅਤੇ ਕਾਨੂੰਨੀ ਫੀਸਾਂ ਨਾਲ ਜੁੜੇ ਖਰਚਿਆਂ ਦਾ ਭੁਗਤਾਨ ਕਰਨ ਲਈ ਸਹਿਮਤ ਸਨ, ਜਿਸ ਨਾਲ ਉਹ ਕਰਜ਼ੇ ਵਿੱਚ ਡੁੱਬ ਗਏ। ਔਰਤ ਨੇ ਕਥਿਤ ਤੌਰ ਤੇ ਫਿਰ ਪੀ ਐਨ ਜੀ ਨਾਗਰਿਕਾਂ ਨੂੰ ਕਿਊਜ਼ਲੈਂਡ ਦੇ ਖੇਤਾਂ ਵਿੱਚ ਕੰਮ ਕਰਨ ਲਈ ਮਜਬੂਰ ਕੀਤਾ ਤੇ ਉਹਨਾਂ ਦੇ ਕਰਜ਼ਾ ਚੁਕਾਉਣ ਲਈ ਉਹਨਾਂ ਦੀਆਂ ਤਨਖਾਹਾਂ ਰੋਕ ਲਈਆਂ। ਜੇਕਰ ਉਹ ਦੋਸ਼ੀ ਪਾਈ ਜਾਂਦੀ ਹੈ ਤਾਂ ਉਸ ਨੂੰ ਮਨੁੱਖੀ ਤਸਕਰੀ ਦੇ ਹਰੇਕ ਦੋਸ਼ ਲਈ ਵੱਧ ਤੋਂ ਵੱਧ ਬਾਰਾਂ ਸਾਲ ਦੀ ਕੈਦ, ਧੋਖੇਬਾਜ਼ ਭਰਤੀ ਦੇ ਹਰੇਕ ਇਲਜ਼ਾਮ ਲਈ ਸੱਤ ਸਾਲ ਅਤੇ ਕਿਸੇ ਵਿਅਕਤੀ ਨੂੰ ਕਰਜ਼ੇ ਦੇ ਫਸਾਉਣ ਦੇ ਹਰੇਕ ਇਲਜ਼ਾਮ ਲਈ ਚਾਰ ਸਾਲ ਦੀ ਸਜ਼ਾ ਹੋ ਸਕਦੀ ਹੈ। ਅਮਰੀਕਾ ਵਿਖੇ ਵਾਪਰੇ ਸੜਕ ਹਾਦਸੇ 'ਚ ਮਾਛੀਵਾੜਾ ਦੇ ਨੌਜਵਾਨ ਦਿਲਪ੍ਰੀਤ ਸਿੰਘ ਦੀ ਮੌਤ ਹੋ ਗਈ। ਸਥਾਨਕ ਸੁੰਦਰਨਗਰ ਦੇ ਵਾਸੀ ਕਰਨੈਲ ਸਿੰਘ ਕਾਲਾ ਸ਼ੌੜੀਆਂ ਵਾਲੇ ਦਾ ਸੁਪੁੱਤਰ ਦਿਲਪ੍ਰੀਤ ਸਿੰਘ ਕਰੀਬ ਢਾਈ ਸਾਲ ਪਹਿਲਾਂ ਅਮਰੀਕਾ ਗਿਆ ਸੀ ਅਤੇ ਫਰੀਜ਼ੋਨੋ ਵਿਖੇ ਰਹਿੰਦਾ ਸੀ। ਦਿਲਪ੍ਰੀਤ ਸਿੰਘ ਉੱਥੇ ਟਰਾਲਾ ਚਲਾਉਣ ਦਾ ਕੰਮ ਕਰਦਾ ਸੀ। ਬੀਤੇ ਦਿਨ ਉਹ ਆਪਣਾ ਟਰਾਲਾ ਲੈ ਕੇ ਇੰਟਰਸਟੇਟ ਚਾਲੀ ਤੇ ਪੂਰਬ ਦਿਸ਼ਾ ਵੱਲ ਜਾ ਰਿਹਾ ਸੀ ਕਿ ਟਰਾਲਾ ਪਲਟ ਗਿਆ ਤੇ ਉਸ ਦੀ ਮੌਤ ਹੋ ਗਈ।